ਸਤਨਾਮ ਸ੍ਰੀ ਵਾਹਿਗੁਰੂ ਜੀ। ਟੋਡੀ ਮਹੱਲਾ ਪੰਜਵਾਂ। ਹਾਰੇ ਬਿਸਰਤ ਸਦਾ ਖੁਆਰੀ, ਤਾਂ ਕਉ ਧੋਖਾ ਕਾਂ ਵਿਆਪੈ, ਜਾਂ ਕਉ ਓਟ ਤੁਹਾਰੀ। ਹਾਰੇ ਬਿਸਰਤ ਸਦਾ ਖੁਆਰੀ, ਤਾਂ ਕਉ ਧੋਖਾ ਕਾਂ ਵਿਆਪੈ, ਜਾ ਕਉ ਓਟ ਤੁਹਾਰੀ। ਰਹਾਉ। ਬਿਨ ਸਿਮਰਨ ਜੋ ਜੀਵਨ ਬਲਨਾ, ਸਰਪ ਜੈਸੇ ਅਰ ਜਾਰੀ। ਨਵ ਖੰਡਨ ਕੋ ਰਾਜ ਕਮਾਵੈ, ਅੰਤ ਚੱਲੈ ਗੋਹਾਰੀ। ਗੁਣ ਨਿਧਾਨ ਗੁਣ ਤਿਨ ਹੀ ਗਾਏ, ਜਾ ਕਉ ਕਿਰਪਾ ਧਾਰੀ। ਸੋ ਸੁਖੀਆ ਧੰਨ ਉਸ ਜਨਮਾ, ਨਾਨਕ ਤਿਸ ਬਲਿਹਾਰੀ। ਗੁਣ ਨਿਧਾਨ ਗੁਣ ਤਿਨ ਹੀ ਗਾਏ, ਜਾ ਕਉ ਕਿਰਪਾ ਧਾਰੀ। ਸੋ ਸੁਖੀਆ ਧੰਨ ਉਸ ਜਨਮਾ, ਨਾਨਕ ਤਿਸ ਬਲਿਹਾਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਸਤਿਗੁਰਾਂ ਦੀ ਸਾਜੀ ਨਵਾਜੀ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੀ ਅਪਾਰ ਕਿਰਪਾ ਰਹਿਮਤ ਸਦਕਾ ਅੰਮ੍ਰਿਤ ਵੇਲੇ ਦਾ ਸੁਭਾਗਾ ਸਮਾਂ ਪ੍ਰਾਪਤ ਹੋਇਆ। ਗੁਰੂ ਗਰੀਬ ਨਵਾਜ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਰਹਿਮਤ ਸਦਕਾ ਪਾਤਸ਼ਾਹ ਜੀ ਦੇ ਪ੍ਰਕਾਸ਼ਮਾਨ ਦੀ ਸੇਵਾ ਤੋਂ ਉਪਰੰਤ ਅੰਮ੍ਰਿਤਮਈ ਬਾਣੀ ਦਾ ਨਿਤਨੇਮ ਅਤੇ ਸਰਬੱਤ ਦੇ ਭਲੇ ਵਾਸਤੇ ਆਰੰਭ ਹੋਏ ਸਹਿਜ ਪਾਠ ਦੇ ਬਾਣੀ ਦਾ ਜਾਪ ਹੋਇਆ। ਸਰਬੱਤ ਦੇ ਭਲੇ ਦੀ ਅਰਦਾਸ ਬੇਨਤੀ ਉਪਰੰਤ ਗੁਰੂ ਜੀ ਦਾ ਪਾਵਨ ਪਵਿੱਤਰ ਮੁਖ ਵਾਕ ਆਪ ਜੀ ਨੇ ਸਰਵਣ ਕੀਤਾ। ਅੱਜ ਦੇ ਪਾਵਨ ਮੁਖ ਵਾਕ ਦੇ ਅੰਦਰ ਗੁਰੂ ਪਾਤਸ਼ਾਹ ਮਹਾਰਾਜ ਜੀ ਆਪਾਂ ਨੂੰ ਕੀ ਸਿੱਖਿਆ ਦਿੰਦੇ ਐ? ਅੱਜ ਦੀ ਪਾਵਨ ਬਾਣੀ ਦੀ ਵਿਚਾਰ ਆਰੰਭ ਕਰਨ ਤੋਂ ਪਹਿਲਾਂ ਰਸਨਾ ਪਵਿੱਤਰ ਕਰੀਏ ਜੀ। ਪ੍ਰੇਮ ਸਹਿਤ ਗੱਜ ਕੇ ਆਖਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਰਾਗਾਂ ਦੀ ਲੜੀ ਵਿੱਚੋਂ ਟੋਡੀ ਰਾਗ ਦੇ ਵਿੱਚ ਪੰਚਮ ਪਾਤਸ਼ਾਹ ਸ਼ਹੀਦਾਂ ਦੇ ਸਰਤਾਜ, ਬਾਣੀ ਦੇ ਬੋਹਿਥ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਆਪਣੇ ਮੁਖਾਰਬਿੰਦ ਵਿੱਚੋਂ ਪ੍ਰਵਚਨ ਰਹਿਮਤ ਬਖਸ਼ਿਸ਼ਾਂ ਕਰਦੇ ਹਨ। ਮਹਾਰਾਜ ਜੀ ਕਿਰਪਾ ਕਰਦੇ ਆ, ਆਪਾਂ ਨੂੰ ਸਮਝਾਉਂਦੇ ਆ, ਭਾਈ ਪਰਮੇਸ਼ਰ ਦਾ ਸਿਮਰਨ ਕਰਨਾ ਬਹੁਤ ਜ਼ਰੂਰੀ ਹੈ। ਪਰਮੇਸ਼ਰ ਦਾ ਸਿਮਰਨ ਸਾਡੇ ਜੀਵਨ ਨੂੰ ਸੁਧਾਰਦਾ ਹੈ, ਸਾਡੇ ਜੀਵਨ ਨੂੰ ਬੰਧਨਾਂ ਤੋਂ ਮੁਕਤ ਕਰਦਾ ਹੈ। ਪਰਮੇਸ਼ਰ ਦਾ ਸਿਮਰਨ ਹਰ ਇੱਕ ਪ੍ਰਾਣੀ ਵਾਸਤੇ ਬਹੁਤ ਜ਼ਰੂਰੀ ਹੈ। ਕੁੱਲ ਲੋਕਾਈ ਪਰਮੇਸ਼ਰ ਦਾ ਸਿਮਰਨ ਕਰਦੀ ਹੈ। ਮਨੁੱਖ ਸਿਮਰਨ ਕਰਦਾ ਹੈ ਜਾਂ ਫਿਰ ਮਨੁੱਖ ਨੇ ਸਿਮਰਨ ਕਰਨਾ ਹੈ ਪਰਮੇਸ਼ਰ ਦੇ ਨਾਲ ਇੱਕਮਿਕ ਹੋਣ ਵਾਸਤੇ, ਅਭੇਦ ਹੋਣ ਵਾਸਤੇ। ਮਨੁੱਖ ਨੂੰ ਛੱਡ ਕੇ ਬਾਕੀ ਜੂਨਾਂ ਸਿਮਰਨ ਕਰਦੀਆਂ ਮਨੁੱਖਾ ਜਨਮ ਲੈਣ ਵਾਸਤੇ, ਮਨੁੱਖਾ ਜਾਮੇ ਵਿੱਚ ਆਉਣ ਵਾਸਤੇ, ਕਿਉਂਕਿ ਮਨੁੱਖਾ ਜਾਮੇ ਦੇ ਵਿੱਚ ਹੀ ਪਰਮੇਸ਼ਰ ਦੇ ਵਿੱਚ ਅਭੇਦ ਹੋਇਆ ਜਾ ਸਕਦਾ ਹੈ। ਮਨੁੱਖਾ ਦੇ ਜਾਮੇ ਦੇ ਵਿੱਚ ਹੀ ਪਰਮੇਸ਼ਰ ਦੀ ਬੰਦਗੀ ਕੀਤੀ ਜਾਂਦੀ ਹੈ, ਸਿਮਰਨ ਕੀਤਾ ਜਾਂਦਾ ਹੈ। ਮਹਾਰਾਜ ਗਰੀਬ ਪਾਤ ਗਰੀਬ ਨਵਾਜ ਪਾਤਸ਼ਾਹ ਜੀ ਕਿਰਪਾ ਕਰਦੇ ਆ, ਜਿਹੜੇ ਪ੍ਰਾਣੀ ਸਿਮਰਨ ਨਹੀਂ ਕਰਦੇ ਉਹਨਾਂ ਦਾ ਜੀਵਨ ਕੁਰਾਹੇ ਪੈ ਜਾਂਦਾ ਹੈ। ਸਿਮਰਨ ਕਰਨ ਵਾਲਿਆਂ ਉੱਪਰ ਰਹਿਮਤ ਹੁੰਦੀ ਹੈ, ਪਰਮਾਤਮਾ ਦੀ ਯਾਦ ਬਣੀ ਰਹਿੰਦੀ ਹੈ। ਜਿਹੜੇ ਸਿਮਰਨ ਨਹੀਂ ਕਰਦੇ ਉਹ ਸਦਾ ਖੁਆਰ ਹੁੰਦੇ ਆ। ਬੜਾ ਪਿਆਰਾ ਬਚਨ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਬਖਸ਼ਿਸ਼ ਕੀਤਾ ਹੈ, ਹਰਿ ਬਿਸਰਤ ਸਦਾ ਖੁਆਰੀ। ਪਰਮੇਸ਼ਰ ਨੂੰ ਭੁਲਾ ਕੇ ਸਦਾ ਖੁਆਰ ਹੀ ਹੁੰਦਾ ਮਨੁੱਖ। ਪਰਮੇਸ਼ਰ ਨੂੰ ਭੁੱਲ ਕੇ ਦਰ ਦਰ ਦੀਆਂ ਠੋਕਰਾਂ ਖਾਣ ਵਾਸਤੇ ਮਜਬੂਰ ਹੋ ਜਾਂਦਾ, ਖੁਆਰ ਹੋ ਜਾਂਦਾ।
ਤੇ ਜਿਨ੍ਹਾਂ ਤੇ ਪਰਮੇਸ਼ਰ ਦੀ ਤੁਹਾਡੀ ਕਿਰਪਾ ਹੈ, ਉਹਨਾਂ ਤੇ ਰਹਿਮਤ ਹੁੰਦੀ ਹੈ। ਤਾਂ ਕੋ ਧੋਖਾ ਕਹਾਂ ਵਿਆਪੈ, ਜਾਂ ਕੋ ਓਟ ਤੁਹਾਰੀ। ਜਿਨ੍ਹਾਂ ਤੇ ਤੇਰੀ ਰਹਿਮਤ ਹੈ ਦਾਤਾ ਜੀ, ਤੁਹਾਡੀ ਨਜ਼ਰ ਹੈ, ਉਹਨਾਂ ਨੂੰ ਕੋਈ ਧੋਖਾ ਨਹੀਂ ਦੇ ਸਕਦਾ, ਉਹਨੂੰ ਕੋਈ ਧੋਖਾ ਨਹੀਂ ਲੱਗਦਾ। ਉਹ ਪਰਮੇਸ਼ਰ ਦੇ ਸੱਚੇ ਸਿਧਾਂਤ ਨੂੰ ਸਮਝ ਜਾਂਦਾ ਹੈ, ਪਰਮੇਸ਼ਰ ਨੂੰ ਜਾਣ ਜਾਂਦਾ ਹੈ। ਇਸ ਕਰਕੇ ਉਹ ਝੂਠ ਕੂੜ ਦੀਆਂ ਚੀਜ਼ਾਂ ਦੇ ਨਾਲ ਪ੍ਰੇਮ ਨਹੀਂ ਕਰਦਾ, ਉਹਦੇ ਵਿੱਚ ਫਸਦਾ ਨਹੀਂ। ਪਰਮੇਸ਼ਰ ਦਾ ਨਾਮ ਜਪਣ ਵਾਲਾ ਸੁਖੀ ਹੁੰਦਾ ਹੈ। ਇਸੇ ਕਰਕੇ ਮਹਾਰਾਜ ਨੇ ਬਾਣੀ ਵਿੱਚ ਥਾਂ ਥਾਂ ਤੇ ਪਰਮਾਤਮਾ ਤੋਂ ਨਾਮ ਦੀ ਮੰਗ ਕੀਤੀ ਹੈ। ਮਹਾਰਾਜ ਨਾਮ ਦਿਓ, ਨਾਮ ਦਿਓ। ਬੜੀਆਂ ਪਿਆਰੀਆਂ ਪੰਕਤੀਆਂ ਨੇ। ਜਾਚਕ ਮੰਗੈ ਦਾਨ ਦੇ ਪਿਆਰਿਆ, ਦੇਵਨਹਾਰ ਦਾਤਾਰ ਮੈਂ ਨਿਤ ਚਿਤਾਰਿਆ। ਬੜੀਆਂ ਦਾਤਾਂ, ਬੜੀਆਂ ਰਹਿਮਤਾਂ ਹੁੰਦੀਆਂ ਜਿਹੜੇ ਪਰਮੇਸ਼ਰ ਦਾ ਨਾਮ ਜਪਦੇ ਆ। ਰਹਾਉ ਦਾ ਵਿਸ਼ਰਾਮ ਦਿੱਤਾ। ਮਹਾਰਾਜ ਕਹਿੰਦੇ ਰੁਕੋ, ਸਮਝੋ। ਕੀ ਸਮਝਾਇਆ? ਹੁਣ ਪਹਿਲੀ ਗੱਲ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਨੇ ਸਮਝਾਈ ਹੈ, ਭਾਈ ਪਰਮੇਸ਼ਰ ਦੇ ਨਾਮ ਤੋਂ ਬਿਨਾਂ ਮਨੁੱਖ ਖੁਆਰ ਹੁੰਦਾ ਹੈ, ਦਰ ਦਰ ਦੀਆਂ ਠੋਕਰਾਂ ਖਾਂਦਾ ਫਿਰਦਾ ਹੈ। ਤੇ ਦੂਜੀ ਗੱਲ ਸਮਝਾਈ ਹੈ ਵੀ ਜਿਹਦੇ ਤੇ ਪਰਮੇਸ਼ਰ ਦੀ ਕਿਰਪਾ ਹੁੰਦੀ ਹੈ ਉਹਨੂੰ ਧੋਖਾ ਨਹੀਂ ਹੁੰਦਾ, ਉਹ ਮਾਇਆ ਤੋਂ ਧੋਖਾ ਨਹੀਂ ਖਾਂਦਾ, ਪਰਮੇਸ਼ਰ ਦੇ ਪਿਆਰ ਵਿੱਚ ਲੀਨ ਰਹਿੰਦਾ ਹੈ। ਹੁਣ ਜਿਹੜੇ ਸਿਮਰਨ ਨਹੀਂ ਕਰਦੇ ਮਹਾਰਾਜ ਜੀ ਉਹਨਾਂ ਦਾ ਜ਼ਿਕਰ ਕਰਦੇ ਆ, ਭਾਈ ਬਿਨ ਸਿਮਰਨ ਜੋ ਜੀਵਨ ਬਲਨਾ, ਸਰਪ ਜੈਸੇ ਅਰਜਾਰੀ। ਹੇ ਭਲਿਓ ਭਾਗਾਂ ਵਾਲਿਓ, ਪਰਮੇਸ਼ਰ ਦੇ ਨਾਮ ਤੋਂ ਬਿਨਾਂ, ਪਰਮੇਸ਼ਰ ਦੇ ਸਿਮਰਨ ਕੀਤੇ ਬਿਨਾਂ ਜੀਵਨ ਸੜਦਾ ਰਹਿੰਦਾ ਹੈ, ਮਨੁੱਖ ਸੜਦਾ ਰਹਿੰਦਾ, ਬਲਦਾ ਰਹਿੰਦਾ, ਤੜਫਦਾ ਰਹਿੰਦਾ ਹੈ, ਈਰਖਾ ਦੀ ਅੱਗ ਵਿੱਚ ਸੜੀ ਜਾਂਦਾ ਹੈ, ਵਿਸ਼ੇ ਵਿਕਾਰਾਂ ਦੀ ਅੱਗ ਵਿੱਚ ਸੜੀ ਜਾਂਦਾ ਸਿਮਰਨ ਤੋਂ ਬਿਨਾਂ। ਅੰਦਰ ਵਿਸ਼ੇ ਵਿਕਾਰਾਂ ਦੇ, ਈਰਖਾ ਦੇ, ਨਿੰਦਿਆ ਦੇ, ਚੁਗਲੀਆਂ ਦੇ ਭਾਂਬੜ ਮੱਚਦੇ ਆ, ਇੰਨਾ ਦੁਖੀ ਹੈ। ਫਿਰ ਜਦੋਂ ਸਿਮਰਨ ਕਰਦਾ ਹੈ ਮਨੁੱਖ, ਫਿਰ ਇਹਨਾਂ ਭਾਂਬੜਾਂ ਤੇ ਅੰਮ੍ਰਿਤ ਦੀ ਵਰਖਾ ਹੁੰਦੀ ਹੈ ਤੇ ਮਨੁੱਖ ਸ਼ਾਂਤ ਹੋ ਜਾਂਦਾ ਹੈ।
ਤੇ ਸਿਮਰਨ ਤੋਂ ਬਿਨਾਂ ਜਿਹੜੇ ਸਿਮਰਨ ਨਹੀਂ ਕਰਦੇ, ਮਹਾਰਾਜ ਕਹਿੰਦੇ ਉਹਨਾਂ ਦੀ ਜ਼ਿੰਦਗੀ ਸੱਪ ਵਾਂਗੂ ਬਤੀਤ ਹੁੰਦੀ ਹੈ, ਉਹਨਾਂ ਦੀ ਉਮਰ ਸੱਪ ਵਰਗੀ ਹੈ। ਸਰਪ ਜੈਸੇ ਅਰਜਾਰੀ, ਸੱਪ ਵਰਗੀ ਜ਼ਿੰਦਗੀ, ਸਾਰੀ ਜ਼ਿੰਦਗੀ ਜ਼ਹਿਰ ਹੀ ਘੋਲਦਾ ਰਹਿੰਦਾ ਹੈ, ਸਾਰੀ ਜ਼ਿੰਦਗੀ ਜ਼ਹਿਰ ਹੀ ਕੱਢਦਾ ਰਹਿੰਦਾ ਹੈ। ਨਵ ਖੰਡਨ ਕੋ ਰਾਜ ਕਮਾਵੈ, ਅੰਤ ਚੱਲੈ ਗੋਹਾਰੀ। ਬੇਸ਼ੱਕ ਕੋਈ ਆਪਣੀ ਪਾਵਰ ਦੇ ਨਾਲ, ਆਪਣੇ ਜ਼ੋਰ ਅਜਮਾਈ ਦੇ ਨਾਲ ਇਹ ਕਵੇ ਵੀ ਮੈਂ ਬੜੀ ਮਾਇਆ ਇਕੱਠੀ ਕਰ ਲਈ, ਮੇਰਾ ਚਾਰੇ ਪਾਸੇ ਦਬਦਬਾ ਏ, ਇੰਨੀ ਕੁ ਖੁਸ਼ੀ ਮਿਲ ਜਾਏ ਵੀ ਰਾਜ ਭਾਗ ਦਾ ਮਾਲਕ ਬਣ ਜੇ, ਸਾਰੇ ਪਾਸੇ ਉਹਦਾ ਹੁਕਮ ਚੱਲਦਾ ਹੋਵੇ, ਹੋਰ ਤਾਕਤਵਰ ਹੋਵੇ, ਸਾਰੀ ਧਰਤੀ ਤੇ ਉਹਦਾ ਹੁਕਮ ਚੱਲਦਾ ਹੋਵੇ ਨਵਾਂ ਖੰਡਾਂ ਵਿੱਚ, ਫੌਜਾਂ, ਸਿਪਾਹੀ, ਨੌਕਰ ਚਾਕਰ ਸਵੇਰੇ ਸਲਾਮ ਕਰਦੇ ਆ, ਸਲੂਟ ਮਾਰਦੇ ਆ, ਆਗਿਆ ਦੀ ਪਾਲਣਾ ਕਰਦੇ ਆ। ਮਾਇਆ ਬੜੀ ਹੈ, ਸ਼ੋਭਾ ਬੜੀ ਹੈ, ਪਰੰਤੂ ਨਾਮ ਦੀ ਕਣੀ ਕੋਲੇ ਹੈ ਨਹੀਂ, ਨਾਮ ਨਹੀਂ ਜਪਦਾ। ਮਹਾਰਾਜ ਕਹਿੰਦੇ ਭਾਵੇਂ ਨੌਵਾਂ ਖੰਡਾਂ ਤੇ ਰਾਜ ਚੱਲਦਾ ਹੋਵੇ, ਸਾਰੀ ਦੁਨੀਆ ਹੁਕਮ ਮੰਨਦੀ ਹੋਵੇ, ਸਾਰੀ ਦੁਨੀਆ ਦੀ ਮਾਇਆ ਕੋਲੇ ਹੋਵੇ, ਇੰਨਾ ਅਮੀਰ ਹੋਵੇ, ਤਾਕਤ ਵਾਲਾ ਹੋਵੇ, ਅੰਤ ਚਲੈ ਗੋਹਾਰੀ, ਅੰਤ ਨੂੰ ਜੀਵਨ ਦੀ ਬਾਜੀ ਹਾਰ ਕੇ ਚਲਿਆ ਜਾਂਦਾ ਹੈ। ਬਾਜੀ ਦੀ ਸਮਝ ਨਹੀਂ ਲੱਗਦੀ, ਜਿੱਤ ਨਹੀਂ ਸਕਦਾ। ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਕਿਰਪਾ ਕਰਦੇ ਆ, ਹੇ ਭਗਵਾਨ, ਗੁਣ ਨਿਧਾਨ ਗੁਣ ਤਿਨ ਹੀ ਗਾਏ, ਜਾ ਕੋ ਕਿਰਪਾ ਧਾਰੀ। ਜਿਹਦੇ ਤੇ ਤੂੰ ਆਪ ਕਿਰਪਾ ਕਰਦਾ ਹੈ, ਉਹ ਤੇਰੇ ਗੁਣ ਗਾਉਂਦਾ ਹੈ। ਜਿਹਦੇ ਤੇ ਆਪ ਕਿਰਪਾ ਕਰਦਾ ਹੈ, ਉਹ ਗੁਣਾਂ ਦੇ ਖਜ਼ਾਨੇ ਸੰਭਾਲ ਲੈਂਦਾ। ਗੁਣਾਂ ਦੇ ਖਜ਼ਾਨੇ ਉਹਦੇ ਕੋਲੇ ਬੇਅੰਤ ਰਹਿੰਦੇ ਨੇ। ਗੁਣਾਂ ਦੇ ਖਜ਼ਾਨਿਆਂ ਦੇ ਮਾਲਕ ਪ੍ਰਮਾਤਮਾ ਦੇ ਗੁਣ ਗਾਉਣੇ ਆ। ਗੁਣ ਨਿਧਾਨ ਗੁਣ ਤਿਨ ਹੀ ਗਾਏ, ਉਹਨਾਂ ਨੇ ਗੁਣ ਗਾਏ ਆ ਜਿਨ੍ਹਾਂ ਤੇ ਪ੍ਰਮਾਤਮਾ ਦੀ ਨਜ਼ਰ ਹੋਈ ਹੈ, ਜਿਨ੍ਹਾਂ ਤੇ ਪ੍ਰਮਾਤਮਾ ਨੇ ਕਿਰਪਾ ਕੀਤੀ ਹੈ। ਸੋ ਸੁਖੀਆ ਧੰਨ ਉਸ ਜਨਮਾ, ਨਾਨਕ ਤਿਸ ਬਲਿਹਾਰੀ। ਫਿਰ ਮਹਾਰਾਜ ਜੀ ਕਹਿੰਦੇ ਨਾਮ ਜਪਣ ਵਾਲਾ ਜੀਵਨ ਦੇ ਵਿੱਚ ਸੁਖੀ ਰਹਿੰਦਾ ਹੈ, ਉਹ ਧੰਨ ਹੈ, ਉਹਦਾ ਜਨਮ ਧੰਨ ਹੈ, ਉਹਦੀ ਮਾਂ ਧੰਨ ਹੈ, ਪਿਤਾ ਧੰਨ ਹੈ, ਜਿਹੜੇ ਨਾਮ ਦੇ ਨਾਲ ਜੋੜਦੇ ਨੇ।
ਉਹ ਜੀਵਨ ਦੇ ਵਿੱਚ ਸੁਖੀ ਹੋ ਗਿਆ, ਸਬਰ ਸੰਤੋਖ ਆ ਗਿਆ, ਮਨ ਨੂੰ ਸਹਿਜ ਆ ਗਿਆ, ਉਹਦਾ ਜਨਮ ਧੰਨ ਭਾਗਾਂ ਵਾਲਾ ਹੋ ਗਿਆ। ਮੈਂ ਨਾਨਕ ਐਸੇ ਗੁਰਮੁਖਾਂ ਤੋਂ, ਐਸੇ ਰੱਬ ਦੇ ਪਿਆਰਿਆਂ ਤੋਂ ਬਲਿਹਾਰ ਜਾਨਾ, ਵਾਰੇ ਵਾਰੇ ਜਾਨਾ। ਸੋ ਗੁਰੂ ਜੀ ਕਿਰਪਾ ਕਰਨ, ਸਾਨੂੰ ਨਾਮ ਦੀ ਦਾਤ ਮਿਲੀ, ਪਰਮੇਸ਼ਰ ਦੇ ਨਾਮ ਜਪ ਕੇ, ਗੁਣ ਗਾ ਕੇ, ਵਡਿਆਈਆਂ ਕਰਕੇ ਆਪਣਾ ਜੀਵਨ ਸੌਖਾ ਬਤੀਤ ਕਰ ਲਈਏ, ਸਾਡਾ ਜੀਵਨ ਸੋਹਣਾ ਹੋ ਜਾਏ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਹੋਈਆਂ ਬੇਅੰਤ ਭੁੱਲਾਂ ਦੀ ਖਿਮਾ ਕਰਨੀ। ਸਤਿਗੁਰੂ ਅਤੇ ਸਾਧ ਸੰਗਤ ਬਖਸ਼ਣ ਯੋਗ ਹੈ, ਕਿਰਪਾ ਕਰਕੇ।